ਅਸੀਂ ਤਾਂ ਜੀ ਕੋਟ ਕੋਟ ਧੰਨਵਾਦੀ ਹਾਂ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਅਮ- ਅਮਨਦੀਪ ਲਵਲੀ ਜੀ ਨੂੰ ਸੇਵਾ ਦਾ ਮੁੱਖ ਸੇਵਾਦਾਰ ਬਣਾਇਆ ਤੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦਸ ਸਾਲ ਤੋਂ ਇਹ ਕਾਰਜ ਕਰ ਰਹੀ ਹੈ। ਅਸੀਂ ਬਹੁਤ ਖੁਸ਼ ਹਾਂ ਇਹ ਗੱਲ ਤੇ, ਤੇ ਸਾਰੀ ਸੰਗਤ ਇਹਦੇ ਨਾਲ ਜੁੜੀ ਹੋਈ ਹੈ। ਜਿਹਨੂੰ ਜੋ ਵੀ ਹੁਕਮ ਲਾਉਂਦੇ ਨੇ ਲਵਲੀ ਜੀ, ਉਹ ਸਾਰੇ ਸਿਰ ਮੱਥੇ ਮੰਨ ਕੇ ਸੇਵਾ ਕਰਦੇ ਨੇ। ਤੇ ਅਸੀਂ ਤਾਂ ਕਹਿੰਦੇ ਹਾਂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ੇ ਤੇ ਸਾਨੂੰ ਵੀ ਨਾਲ ਸੇਵਾ ਕਰਨ ਦੀ ਦਾਤਾ ਬਲ ਬੁੱਧੀ ਬਖਸ਼ੇ।
ਇਹ ਬੜੇ ਲੰਬੇ ਟਾਈਮ ਤੋਂ ਸੇਵਾ ਚਲਾ ਰਹੇ ਨੇ ਬਾਬਾ ਦੀਪ ਸਿੰਘ ਸੁਸਾਇਟੀ ਹੈ ਜਿਹੜੀ, ਇਹ ਬਹੁਤ ਵੱਡਾ ਪਰਉਪਕਾਰ ਹੈ। ਅਤੇ ਜਿਹੜੇ ਕਿਤੇ ਵੀ ਮਤਲਬ ਹੈ ਜਿੱਥੇ ਕੋਈ ਲੋੜ ਹੈ, ਉੱਥੇ ਆਪ ਜਾ ਕੇ ਪੁੱਜ ਕੇ ਬਹੁਤ ਚੰਗੀ ਸੇਵਾ ਕਰਦੇ ਨੇ। ਬੜਾ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ। ਇਹਨਾਂ ਦਾ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਸਿੱਖੀ ਪਰੰਪਰਾ ਨੂੰ ਬਹੁਤ ਅੱਗੇ ਤੋਰ ਰਹੇ ਨੇ। ਮੈਂ ਕਰਮਜੀਤ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਬੇਨਤੀ ਵੀ ਕਰਦਾ ਅਤੇ ਮਦਦ ਤੌਰ 'ਤੇ ਵੀ ਜਿੰਨਾ ਵੀ ਸਾਨੂੰ ਇਹ ਕਿਤੇ ਸੇਵਾ ਲਾਉਣਗੇ, ਅਸੀਂ ਇਹਨਾਂ ਦੀ ਹਰ ਵਕਤ ਹੈਲਪ ਕਰਨ ਨੂੰ ਤਿਆਰ ਹਾਂ।
ਸਾਧ ਸੰਗਤ ਜੀ, ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜੋ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਲੈ ਕੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਉਸ ਦੇ ਤਹਿਤ ਅੱਜ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲੰਗਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਆਪ ਜੀ ਦੇਖ ਰਹੇ ਹੋ, ਪਹਿਲੀ ਗੱਡੀ ਹੈ ਜੋ ਵੱਡੀ ਗੱਡੀ ਹੈ, ਉਹ ਪੀਜੀ ਹਸਪਤਾਲ ਚੰਡੀਗੜ੍ਹ ਮੁੱਖ ਗੇਟ ਤੇ ਜਾਵੇਗੀ। ਦੂਸਰੀ ਗੱਡੀ ਓਪੀਡੀ ਗੇਟ, ਜਿੱਥੇ ਲੋਕ ਚੈੱਕਅਪ ਵਾਸਤੇ ਆਉਂਦੇ ਨੇ, ਦੋ ਨੰਬਰ ਗੇਟ ਤੇ ਜਾਵੇਗੀ ਪੀਜੀਆਈ। ਤੀਸਰੀ ਗੱਡੀ ਬੱਤੀ ਸੈਕਟਰ ਛੋਟੀ ਪੀਜੀਆਈ ਵਿੱਚ ਜਾਵੇਗੀ, ਜਿਹਦੇ ਵਿੱਚ ਸਿੰਘ ਸੇਵਾਵਾਂ ਨਿਭਾਉਣ ਸਾਰੀਆਂ ਗੱਡੀਆਂ ਤੇ ਜਾਣਗੇ। ਔਰ ਚੌਥੀ ਗੱਡੀ ਜੋ ਚੰਡੀਗੜ੍ਹ ਤੋਂ ਛੇ ਕਿਲੋਮੀਟਰ ਦੂਰ ਮੁੱਲਾਂਪੁਰ ਨਵਾਂ ਚੰਡੀਗੜ੍ਹ ਕੈਂਸਰ ਹਸਪੀਟਲ ਬਣਾਇਆ ਗਿਆ ਟਾਟਾ ਦਾ, ਉੱਥੇ ਜਾਵੇਗੀ। ਔਰ ਪੰਜਵੀਂ ਗੱਡੀ ਰਜਿੰਦਰਾ ਹਸਪਤਾਲ ਪਟਿਆਲਾ, ਛੇਵੀਂ ਨਾਭਾ ਔਰ ਸੱਤਵੀਂ ਗੱਡੀ ਹੈ ਜਿਹੜੀ ਉਹ ਸੰਗਰੂਰ ਕੈਂਸਰ ਹਸਪੀਟਲ ਘਾਬਦਾਂ ਤੇ ਸਰਕਾਰੀ ਹਸਪਤਾਲ ਸੰਗਰੂਰ ਵਿੱਚ ਜਾਏਗੀ ਤੇ ਉੱਥੇ ਸਿੰਘ ਨੇ ਜਿਹੜੇ ਜਾ ਕੇ ਵਰਤਾਣ ਦੀਆਂ ਸੇਵਾਵਾਂ ਵੀ ਨਿਭਾਉਣਗੇ। ਇਸੇ ਤਰ੍ਹਾਂ ਕੁੱਲ ਅੱਠ ਥਾਵਾਂ ਤੇ ਅੱਜ ਜਿਹੜਾ ਸੰਸਥਾ ਵੱਲੋਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲੰਗਰ ਦੀਆਂ ਸੇਵਾਵਾਂ ਨੇ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਵੱਧ ਤੋਂ ਵੱਧ ਸੰਸਥਾ ਦਾ ਸਹਿਯੋਗ ਦਿਓ। ਸੰਸਥਾ ਵੱਲੋਂ ਆਕਸੀਜਨ ਦੇ ਲੰਗਰ, ਮਹੀਨਾਵਾਰੀ ਹੈਮੋਪੈਥਿਕ ਕੈਂਪ, ਮੁਫਤ ਦਵਾਈਆਂ ਅਤੇ ਹੋਰ ਲੋੜਵੰਦਾਂ ਲਈ ਰਾਸ਼ਨ ਤੋਂ ਇਲਾਵਾ ਜੋ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਬੱਚੇ ਲਈ ਪੜ੍ਹਾਈ ਦਾ ਖਰਚਾ, ਸਟੇਸ਼ਨਰੀ ਤੇ ਜੋ ਮੈਡੀਕਲ ਦਾ ਸੁਵਿਧਾਵਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰੇ ਕਾਰਜ ਨੇ ਜਿਹੜੇ ਸੰਗਤਾਂ ਦੀ ਅਸੀਸਾਂ ਤੇ ਸਹਿਯੋਗ ਨਾਲ ਹੋ ਰਹੇ ਨੇ ਤੇ ਵਿਸ਼ੇਸ਼ ਟੀਮ ਪਰਿਵਾਰ ਦਾ ਸਾਰਾ ਕੁਝ ਦੇਖ ਕੇ ਕਿ ਵਾਕਈ ਹੀ ਪਰਿਵਾਰ ਲੋੜਵੰਦ ਹੈ, ਉਸ ਨੂੰ ਮਦਦ ਹੈ ਜਿਹੜੀ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ।
ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ।
ਜੋ ਇਹ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਹਰ ਮਹੀਨੇ ਲੰਗਰਾਂ ਦੀ ਸੇਵਾ ਕਰਦੀ ਆ, ਪੀਜੀਆਈ ਹੋਰ ਸਾਰੇ ਥਾਵਾਂ ਤੇ ਉਹਨਾਂ ਦੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਜੋ ਲੰਗਰ ਜਾਂਦਾ, ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਹਰ ਮਹੀਨੇ ਹੋਮੋਪੈਥੀ ਦਾ ਕੈਂਪ ਵੀ ਲਗਾਇਆ ਜਾਂਦਾ। ਇਹ ਬਹੁਤ ਵੱਡੀ ਸੇਵਾ। ਮੈਂ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਵੀ ਹਰ ਮਹੀਨੇ ਜੋ ਮਰੀਜ਼ਾਂ ਲਈ ਸੇਵਾ ਜਾਂਦੀ ਆ, ਉੱਥੇ ਵੀ ਆਪਦਾ ਪ੍ਰਸ਼ਾਦ ਦਾ ਯੋਗਦਾਨ ਜ਼ਰੂਰ ਪਾਓ ਤੇ ਜੋ ਕਿਸੇ ਜ਼ਰੂਰਤਮੰਦ ਨੂੰ ਕੋਈ ਦਵਾਈ ਦੀ ਲੋੜ ਆ ਤਾਂ ਹੋਮੋਪੈਥੀ ਦਾ ਕੈਂਪ ਹਰ ਮਹੀਨੇ ਮਹੀਨੇ ਦੇ ਪਹਿਲੇ ਐਤਵਾਰ ਇਸ ਸੰਸਥਾ ਵੱਲੋਂ ਲਗਾਇਆ ਜਾਂਦਾ, ਉੱਥੇ ਵੀ ਲੋੜਵੰਦ ਦਾ ਜ਼ਰੂਰਤਮੰਦ ਨੂੰ ਜ਼ਰੂਰ ਪਹੁੰਚਾਇਆ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਆਪ ਸਾਰੀ ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਵੱਲੋਂ ਜੋ ਕਿ ਪੀਜੀਆਈ ਚੰਡੀਗੜ੍ਹ, ਰਜਿੰਦਰਾ ਹੌਸਪੀਟਲ ਅਤੇ ਸੰਗਰੂਰ ਸਰਕਾਰੀ ਹੌਸਪੀਟਲ ਲੰਗਰ ਪਹੁੰਚਾਇਆ ਜਾਂਦਾ, ਉਹ ਸਾਰੇ ਸਹਿਯੋਗ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਜਿੰਨੇ ਵੀ ਮੈਂਬਰ ਨੇ ਉਹਨਾਂ ਦਾ ਸਹਿਯੋਗ, ਲਵਲੀ ਦਾ ਵੱਡਾ ਸਹਿਯੋਗ, ਸਾਡੇ ਜਿੰਨੇ ਵੀ ਗੁਰੂ ਘਰ ਨੇ ਨਾਭਾ ਦੇ, ਉਹਨਾਂ ਦੇ ਵਿੱਚੋਂ ਸਾਰੇ ਗੁਰੂ ਘਰਾਂ 'ਚੋਂ ਲੰਗਰ ਆਉਂਦਾ, ਮੁਹੱਲਿਆਂ 'ਚੋਂ ਲੰਗਰ ਆਉਂਦਾ, ਤਾਂ ਕਿ ਇੱਥੇ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਫਿਰ ਉਹਨਾਂ ਨੂੰ ਅੱਡੋ ਅੱਡ ਗੱਡੀਆਂ 'ਚ, ਅੱਡੋ ਅੱਡ ਹਸਪਤਾਲਾਂ ਵਿੱਚ ਪਹੁੰਚਾਇਆ ਜਾਂਦਾ। ਇਹ ਸਾਡੀ ਬਹੁਤ ਵੱਡੀ ਨਾਭੇ ਦੀ ਇਹ ਦੇਣ ਆ, ਜਿਹੜੇ ਭੁੱਖੇ ਪਿਆਸਿਆਂ ਨੂੰ ਲੰਗਰ ਛਕਾਇਆ ਜਾਂਦਾ। ਕਿਉਂ ਚੰਡੀਗੜ੍ਹ ਜੋ ਲੋਕ ਨੇ ਉਹ ਬਹੁਤ ਦੂਰੋਂ ਦੂਰੋਂ ਉੱਥੇ ਹਸਪੀਟਲ ਵਿੱਚ ਆਉਂਦੇ ਨੇ, ਕੋਈ ਹਿਮਾਚਲ 'ਚੋਂ ਆਉਂਦਾ, ਕੋਈ ਹਰਿਆਣੇ 'ਚੋਂ ਆਉਂਦਾ, ਕੋਈ ਬਾਹਰੋਂ ਆਉਂਦਾ, ਹੋਰ ਵੀ ਲੰਗਰ ਦੀ ਉੱਥੇ ਬੜੀ ਪ੍ਰੋਬਲਮ ਆਉਂਦੀ ਹੈ, ਤਾਂ ਕਿ ਜਦੋਂ ਕਿ ਉੱਥੇ ਲੰਗਰ ਜਾਂਦਾ ਅਤੇ ਲੋਕਾਂ ਦੀਆਂ ਬੜੀਆਂ ਬੜੀਆਂ ਲਾਈਨਾਂ ਲੱਗ ਜਾਂਦੀਆਂ ਨੇ ਅਤੇ ਬੜਾ ਉਹਨਾਂ ਨੂੰ ਸੁੱਖ ਮਿਲਦਾ ਲੰਗਰ ਛਕ ਕੇ। ਕਿਉਂ ਗੁਰੂ ਦਾ ਲੰਗਰ ਐਸੀ ਚੀਜ਼ ਆ ਵੀ ਉਹ ਸਾਰੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਕਰਦਾ। ਅਸੀਂ ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੀ ਸੇਵਾ ਅੱਗੇ ਤੋਂ ਕਰਨੀ ਚਾਹੀਦੀ ਹੈ, ਕਰਦੇ ਰਹੀਏ। ਅਸੀਂ ਵੀ ਜਸਪਾਲ ਕਲੋਨੀ ਵੱਲੋਂ ਆਏ ਪ੍ਰੋਗਰਾਮ 'ਤੇ ਜਦੋਂ ਵੀ ਸਾਨੂੰ ਹੁਕਮ ਮਿਲਦਾ, ਅਸੀਂ ਵੀ ਸਾਰਾ ਕਲੋਨੀ 'ਚੋਂ ਲੰਗਰ ਇਕੱਠਾ ਕਰਕੇ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਪਹੁੰਚਾਉਂਦੇ ਹਾਂ।
ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ ਦੇ ਉੱਤੇ ਸਤਿਗੁਰੂ ਮਿਹਰ ਕਰਦੇ ਨੇ। ਅੱਜ ਗਰੀਬ ਦਾ ਮੁਖ ਗੁਰੂ ਦੀ ਗੋਲਕ ਦੇ ਉੱਤੇ ਪਹਿਰਾ ਦਿੰਦੇ ਆ। ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਪੰਜ ਥਾਵਾਂ ਦੇ ਉੱਤੇ ਜੋ ਲੰਗਰ ਨੇ ਉਹ ਲਗਾਏ ਜਾ ਰਹੇ ਨੇ। ਦੁਖਿਆਰੇ ਨੇ, ਉਹਨਾਂ ਦੇ ਆਸ਼ੀਰਵਾਦਾਂ ਦੇ ਲਈ ਲੰਗਰ ਸੰਗਤ ਦੇ ਸਹਿਯੋਗ ਦੇ ਨਾਲ ਵੱਡੀ ਪੱਧਰ ਦੇ ਉੱਤੇ ਭੇਜਿਆ ਜਾ ਰਿਹਾ ਹੈ। ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਸਾਰਿਆਂ ਨੂੰ ਬੇਨਤੀ ਕਰਦੀ ਹੈ ਕਿ ਆਓ ਗਰੀਬ ਦਾ ਮੁਖ ਗੁਰੂ ਦੀ ਗੋਲਕ ਦੇ ਉੱਤੇ ਪਹਿਰਾ ਦਈਏ। ਜੋ ਸਤਿਗੁਰਾਂ ਨੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ ਹੈ, ਉਸ ਨੂੰ ਦੁਨੀਆ ਦੇ ਵਿੱਚ ਫੈਲਾਈਏ ਤੇ ਦੁਨੀਆ ਦੇ ਵਿੱਚ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਾਜ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਹੈ, ਉਹਦਾ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ, ਤਾਂ ਕਿ ਜਿੰਨੇ ਵੀ ਦੁਖੀ ਨੇ ਦੁਨੀਆ ਦੇ ਵਿੱਚ ਕੋਈ ਦੁਖੀ ਹੋਵੇ ਹੀ ਨਾ, ਤੇ ਜੇ ਹੈ ਨਹੀਂ ਹਸਪਤਾਲਾਂ ਦੇ ਵਿੱਚ ਤਾਂ ਉਹਨਾਂ ਨੂੰ ਇਸ ਪ੍ਰਸ਼ਾਦ ਰੂਪ ਦੇ ਵਿੱਚ ਜਿਹੜਾ ਲੰਗਰ ਹੈ ਪਹੁੰਚੇ, ਤਾਂ ਕਿ ਜੋ ਆਏ ਸੋ ਰਾਜੀ ਜਾਏ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਇਸ ਤਰ੍ਹਾਂ ਦਾ ਮਹਾਨ ਪਾਤਸ਼ਾਹ ਬਖਸ਼ਿਸ਼ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਇਸ ਤਰ੍ਹਾਂ ਹੀ ਸੇਵਾ ਕਰਦੀ ਰਹੇ। ਪਾਤਸ਼ਾਹ ਮਿਹਰ ਕਰਨ, ਸਾਰਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣ, ਤਾਂ ਕਿ ਇਹ ਸੇਵਾਵਾਂ ਅੱਗੇ ਤੋਂ ਵੀ ਲਗਾਤਾਰ ਜਾਰੀ ਰਹਿਣ।
ਧੰਨ ਧੰਨ ਗੁਰਦੁਆਰਾ ਡੇਰਾ ਬਾਬਾ ਅਜੈਪਾਲ ਸਿੰਘ ਜੀ ਘੋੜਿਆਂ ਵਾਲਾ ਨਾਭਾ ਵਿਖੇ ਸਮੁੱਚੀਆਂ ਸੁਸਾਇਟੀਆਂ ਤੇ ਸਮੁੱਚੀਆਂ ਸੰਗਤਾਂ ਵੱਲੋਂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੇਵਾ ਸੁਸਾਇਟੀ ਨਾਭਾ ਵੱਲੋਂ ਜੋ ਪੀਜੀਆਈ ਲੰਗਰ ਤੇ ਹੋਰ ਰਜਿੰਦਰਾ ਹਸਪਤਾਲ ਤੇ ਸੰਗਰੂਰ ਵੱਖ-ਵੱਖ ਥਾਵਾਂ ਤੇ ਜੋ ਲੰਗਰ ਲਿਜਾਏ ਜਾਂਦੇ ਨੇ, ਉਹਦੇ ਵਿੱਚ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ, ਸ੍ਰੀ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ ਤੇ ਹੋਰ ਸਮੁੱਚੀਆਂ ਸੰਗਤਾਂ ਵੱਲੋਂ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਂਦਾ ਹੈ। ਅਸੀਂ ਹਰ ਸਮੇਂ ਹਰ ਹਰ ਪਲ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਕਿ ਇਸ ਤਰ੍ਹਾਂ ਹੀ ਇਹ ਸਮੁੱਚੀਆਂ ਸੇਵਾ ਨਿਭਾਉਂਦੇ ਰਹਿਣ ਤੇ ਸਾਰੀਆਂ ਸੰਗਤਾਂ ਦਾ ਸਾਥ ਦਿੰਦੇ ਰਹਿਣ ਤੇ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।